ਬਿੱਲੀ ਹੈ, ਇਹ ਤੇ ਲੰਡਨ ਦੀ ਹਾਈ ਕੋਰਟ 'ਚ ਹੀ ਬਾਹਰ ਆ ਗਈ ਸੀ, ਜਦੋਂ ਉੱਥੇ ਉਹ ਕੰਪਨੀ ਨੇ ਜਾ ਕੇ, ਕੀ ਨਾਂ ਉਹਦਾ, ਐਸਟਰਾਜੈਨਿਕਾ ਨੇ ਹਲਫੀਆ ਬਿਆਨ ਦੇ ਦਿੱਤਾ, ਐਫੀਡੇਵਿਟ ਦੇ ਦਿੱਤਾ ਕਿ ਸਾਡੀ ਵੈਕਸੀਨ ਦੇ ਨਾਲ ਟੀ ਟੀ ਐਸ ਨਾਂ ਦੀ ਬਿਮਾਰੀ ਹੁੰਦੀ ਆ, ਥ੍ਰੋਮਬੋਸਾਈਟੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ, ਹੂੰ ਇਹ ਬਿਮਾਰੀ ਹੁੰਦੀ ਆ, ਇਹਦੇ ਚਾਂਸਸ ਹੁੰਦੇ ਆ।
ਕੰਪਨੀ ਨੇ। ਹੂੰ ਹੂੰ
ਤੇ ਇਹ ਗੱਲ ਤਾਂ ਉੱਥੋਂ ਹੀ ਬਾਹਰ ਆ ਗਈ ਸੀ।
ਉੱਥੋਂ ਬਾਹਰ।
ਬਾਕੀ ਬਨਾਰਸ ਹਿੰਦੂ ਯੂਨੀਵਰਸਿਟੀ ਨੇ ਇੱਕ ਰਿਸਰਚ ਪੇਪਰ ਕੀਤਾ ਸੀ ਕੋਵੈਕਸੀਨ ਵੈਕਸੀਨ ਤੇ, ਔਰ ਜਿਹੜੀ ਉਹ ਐਸਟਰਾਜੈਨਿਕਾ ਉਹਦੀ ਵੈਕਸੀਨ ਸੀਰਮ ਇੰਸਟੀਚਿਊਟ ਨੇ ਬਣਾਈ ਸੀ ਕੋਵਿਸ਼ੀਲਡ ਦੇ ਨਾਂ ਤੇ, ਔਰ ਇਹ ਇੱਕ ਸੌ ਪਝੱਤਰ ਕਰੋੜ ਕਰੀਬ ਉਹ ਲੱਗੀਆਂ ਤੇ ਪੰਜਾਹ ਕਰੋੜ ਦੇ ਕਰੀਬ, ਪੈਂਤੀ ਕਰੋੜ ਦੇ ਕਰੀਬ ਉਹ ਲੱਗੀਆਂ, ਬਾਕੀ ਵੈਕਸੀਨਾਂ ਕੋਈ ਹੋਰ ਲੱਗੀਆਂ।
ਕੋਵਿਸ਼ੀਲਡ, ਕੋਵਿਸ਼ੀਲਡ। ਹੂੰ ਹੂੰ ਹੂੰ
ਹੂੰ ਤੇ ਕਰੀਬ ਢਾਈ ਕਰੋੜ, ਦੋ ਸੌ ਪੰਜਾਹ ਕਰੋੜ ਵੈਕਸੀਨਾਂ ਲੱਗੀਆਂ।
ਹੂੰ
ਤੇ ਇਹਦਾ ਮਤਲਬ ਹੈ ਕਿ ਇੱਕ ਸੌ ਪਝੱਤਰ ਕਰੋੜ ਲੋਕ ਤਾਂ ਖਤਰੇ 'ਚ ਹੈਗੇ ਹੀ ਆ ਨਾ ਸਿੱਧੇ ਸਿੱਧੇ, ਤੇ ਉਹ ਪੰਜਾਹ ਕਰੋੜ ਵੀ ਕਰੀਬ ਖਤਰੇ 'ਚ ਹੀ ਨੇ ਜਿਨ੍ਹਾਂ ਦਾ ਜਿਨ੍ਹਾਂ ਦਾ ਭਾਂਡਾ ਬਨਾਰਸ ਹਿੰਦੂ ਯੂਨੀਵਰਸਿਟੀ ਨੇ ਭੰਨਿਆ। ਹੂੰ ਇਹਦਾ ਮਤਲਬ ਹੈ ਕਿ ਇਹ ਵੈਕਸੀਨਾਂ ਜਿਹੜੀ ਟੀ ਟੀ ਐਸ ਨਾਂ ਦੀ ਬਿਮਾਰੀ ਆ, ਜਿਹਦੇ ਨਾਲ ਬੈਠੇ ਬੈਠੇ ਬੰਦੇ ਨੂੰ ਹਾਰਟ ਅਟੈਕ ਆਉਂਦਾ, ਪੰਜਾਂ ਮਿੰਟਾਂ 'ਚ ਬੰਦਾ ਖਤਮ ਹੋ ਜਾਂਦਾ, ਹੂੰ ਜਾਂ ਕਿਸੇ ਨੂੰ ਲਕਵੇ ਦਾ ਅਟੈਕ ਆ ਜਾਂਦਾ, ਜਾਂ ਕਿਸੇ ਨੂੰ ਬ੍ਰੇਨ ਹੈਮਰੇਜ ਹੋ ਜਾਂਦੀ ਆ, ਜਾਂ ਕਿਸੇ ਦਾ ਪੂਰਾ ਦਾ ਪੂਰਾ ਲਿਵਰ ਖੜ੍ਹ ਜਾਂਦਾ, ਖੂਨ ਜੰਮ ਜਾਂਦਾ, ਜਾਂ ਕਿਸੇ ਫੇਫੜੇ ਖੜ੍ਹ ਜਾਂਦੇ ਨੇ, ਜਾਂ ਕਿਸੇ ਦਾ ਪੈਂਕਰੀਅਸ ਡੈਮੇਜ ਹੋ ਜਾਂਦਾ, ਜਾਂ ਕਿਸੇ ਦਾ ਹੋਰ ਜ਼ਰੂਰੀ ਅੰਗ ਜਿਹੜਾ ਹਾਰਟ ਦੇ ਜਿਹੜੇ ਮਸਲ ਨੇ ਉਹ ਡੈਮੇਜ ਹੋ ਜਾਂਦੇ ਨੇ।
ਹੂੰ
ਇਹ ਮੌਤਾਂ ਤਾਂ ਸਾਨੂੰ ਉਹਨਾਂ ਵੈਕਸੀਨਾਂ ਦੀ, ਉਹਨਾਂ ਘਟੀਆ, ਉਹਨਾਂ ਨਿਕੰਮੀਆਂ, ਉਹਨਾਂ ਥਰਡ ਕਲਾਸ ਵੈਕਸੀਨਾਂ ਦੀ ਦੇਣ ਨੇ, ਜਿਹੜੀਆਂ ਵੈਕਸੀਨਾਂ ਸਰਕਾਰਾਂ ਨੇ ਡੰਡੇ ਮਾਰ ਮਾਰ ਕੇ ਲੋਕਾਂ ਨੂੰ ਲਵਾਈਆਂ। ਹੁਣ ਇਹਦੇ ਵਿੱਚ ਫੇਰ ਉਹ ਗੱਲ ਆ ਜਾਂਦੀ ਆ ਕਿ ਇਸ ਜਿਹੜੀ ਆ ਇਹ ਪ੍ਰੋਬਲਮ ਦੇ ਪਿੱਛੇ ਵੀ ਸਰਕਾਰਾਂ ਹੀ ਖੜ੍ਹੀਆਂ ਨੇ, ਸਿਸਟਮ ਹੀ ਖੜ੍ਹਾ ਹੈ।
ਪਹਿਲਾਂ ਪਹਿਲਾਂ ਵੈਕਸੀਨ ਜਦੋਂ ਲੱਗਦੀ ਸੀ, ਵੈਕਸੀਨ ਦੇ ਸਰਟੀਫਿਕੇਟ ਤੇ ਇੱਕ ਫੋਟੋ ਲੱਗੀ ਹੁੰਦੀ ਸੀ, ਉਹਨਾਂ ਫੋਟੋ ਹੀ ਉਡਾਤੀ।
ਉਹ ਦੇਖੋ ਜੀ, ਉਹ ਜਿੰਨੇ ਵੀ ਫੋ- ਜਿਹਦੀ ਵੀ ਉਹ ਫੋਟੋ ਸੀ, ਹੂੰ ਉਸ ਬੰਦੇ ਨੂੰ ਲੱਗਦਾ ਸ਼ਰਮ ਆਉਣ ਲੱਗ ਪਈ ਹੈ, ਕਿਉਂਕਿ ਕੱਲ੍ਹ ਨੂੰ ਮੈਂ ਇਸ ਕੋ ਮੇਰਾ ਇਹ ਆਪਣਾ ਮੇਰਾ ਆਪਣਾ ਵਿਊ ਪੁਆਇੰਟ ਆ, ਕਿਉਂਕਿ ਮੈਂ ਜਿੱਥੋਂ ਤੱਕ ਮੈਂ ਸਮਝਿਆ ਇਸ ਗੱਲ ਨੂੰ, ਮੈਨੂੰ ਲੱਗਦਾ ਕਿ ਜਿੰਨੀਆਂ ਕੁ ਮੌਤਾਂ ਕਰੋਨਾ ਨਾਲ ਹੋਈਆਂ, ਉਹਨਾਂ ਤੋਂ ਕਈ ਗੁਣਾ ਵੱਧ ਮੌਤਾਂ ਜਦੋਂ ਕੱਲ੍ਹ ਨੂੰ ਅੱਜ ਤੋਂ ਦਸਾਂ ਸਾਲਾਂ ਬਾਅਦ ਜਾਂ ਪੰਦਰਾਂ ਸਾਲਾਂ ਬਾਅਦ ਐਸਟੀਮੇਟ ਆਏਗਾ ਤੇ ਸਰਕਾਰਾਂ ਦੀ ਨਲਾਇਕੀ ਨਾਲ ਹੋ- ਹੋਣੀ ਹੋਈਆਂ ਹੋਣਗੀਆਂ, ਸਿਸਟਮ ਦੀ ਨਲਾਇਕੀ ਨਾਲ ਹੋਈਆਂ ਹੋਣਗੀਆਂ, ਜਿਹਦੇ ਪਿੱਛੇ ਦੋ ਕਲਪਰੇਟ ਨਜ਼ਰ ਆਉਣਗੇ, ਤਿੰਨ ਕਲਪਰੇਟ। ਇੱਕ ਜਿਹੜਾ ਡਰੱਗ ਮਾਫੀਆ, ਕਾਰਪੋਰੇਟ ਮਾਫੀਆ, ਦੂਜਾ ਡਬਲਯੂ ਐਚ ਓ ਤੇ ਤੀਜਾ ਇਹ ਘਟੀਆ ਸਰਕਾਰਾਂ, ਜਿਨ੍ਹਾਂ ਨੇ ਉਹ ਘਟੀਆ ਮਾਡਲ ਲਾਗੂ ਕੀਤੇ, ਲੋਕਾਂ ਨੂੰ ਡੰਡੇ ਮਾਰ ਮਾਰ ਕੇ ਵੈਕਸੀਨਾਂ ਲਗਾਈਆਂ, ਲਾਕਡਾਊਨਾਂ ਵਰਗੀਆਂ ਘਟੀਆ ਪਾਲਿਸੀਆਂ ਲੈ ਕੇ ਆਏ, ਮੂੰਹਾਂ 'ਤੇ ਲੋਕਾਂ ਦੇ ਮਾਸਕ ਲਗਾਏ, ਮਾਸਕਾਂ ਦੀ ਵਜ੍ਹਾ ਨਾਲ ਲੋਕਾਂ ਦੇ ਸਾਹ ਘੁੱਟ ਕੇ ਮੌਤਾਂ ਹੋਈਆਂ, ਔਰ ਉਹਨਾਂ ਮੌਤਾਂ ਦੇ ਕਰਕੇ ਇਹਨਾਂ ਨੇ ਦਹਿਸ਼ਤ ਪਾ ਕੇ ਲਾਕਡਾਊਨ ਲਾਏ, ਔਰ ਉਹ ਫਿਰ ਮੁੜ ਕੇ ਘਟੀਆ ਵੈਕਸੀਨਾਂ ਲਾਈਆਂ।
ਹੂੰ
ਇੱਕ ਦੁਸ਼ਟ ਚੱਕਰ ਚੱਲਿਆ, ਕਰੋੜਾਂ ਲੋਕ ਮੌਤ ਦੀ ਭੇਟਾ ਚੜ੍ਹ ਗਏ।
ਤੇ ਕਰੋੜਾਂ ਲੋਕ ਕਰੋਨਾ ਨੇ ਖਾਧੇ ਤੇ ਕਰੋੜਾਂ ਹੀ ਲੋਕ ਸਰਕਾਰਾਂ ਦੀ ਨਲਾਇਕੀ ਨੇ ਖਾਧੇ। ਅਸੀਂ ਕਦੀ ਕਦੀ ਯਾਦ ਕਰਦੇ ਹੁੰਦੇ ਹਾਂ ਕਿ ਹਿਟਲਰ ਨੇ ਇੱਕ ਕਰੋੜ ਵੀਹ ਲੱਖ ਲੋਕ ਗੈਸ ਚੈਂਬਰਾਂ 'ਚ ਸਾੜ ਕੇ ਮਾਰੇ ਸੀ।
ਸਾੜ ਕੇ ਮਾਰੇ।
ਅੱਜ ਵੀ ਅਸੀਂ ਹਿਟਲਰ ਨੂੰ ਕਿੰਨਾ ਨਫ਼ਰਤ ਕਰਦੇ ਹਾਂ, ਤੇ ਇੱਥੇ ਤਾਂ ਡੇਢ ਕਰੋੜ ਦਾ ਅੰਕੜਾ ਡਬਲਯੂ ਐਚ ਓ ਨੇ ਦੇ ਦਿੱਤਾ ਤੇ ਮੇਰੇ ਹਿਸਾਬ ਜਿਹੜਾ ਅ, ਕਰੋਨਾ 'ਚ ਮਰਿਆ ਹੂੰ ਔਰ ਉਹਦੇ ਵਿੱਚ ਬਹੁਤ ਤਰੀਕਿਆਂ ਨਾਲ ਮੌਤਾਂ ਹੋਈਆਂ, ਕਿਉਂਕਿ ਲਾਕਡਾਊਨ ਲੱਗੇ, ਲੋਕਾਂ ਤੱਕ ਜ਼ਰੂਰੀ ਸਵਾ- ਮੈਡੀਸਨਾਂ ਨਹੀਂ ਪਹੁੰਚੀਆਂ, ਕੈਂਸਰ ਦੇ ਮਰੀਜ਼ਾਂ ਤੱਕ ਨਹੀਂ ਪਹੁੰਚੀਆਂ, ਜਿਹੜੀ ਟੀਬੀ ਦੇ ਮਰੀਜ਼ ਸੀਗੇ ਟੀਬੀ ਦੇ ਮਰੀਜ਼ਾਂ ਤੱਕ ਨਹੀਂ ਪਹੁੰਚੀਆਂ, ਹੋਰ ਕਰੋਨਿਕ ਬਿਮਾਰੀਆਂ ਦੇ ਮਰੀਜ਼ਾਂ ਤੱਕ ਦਵਾਈਆਂ ਨਹੀਂ ਪਹੁੰਚੀਆਂ।
ਹੂੰ ਕਰੋੜ।
ਉਹ ਦਵਾਈਆਂ ਰਜਿਸਟ ਕਰ ਗਈਆਂ, ਉਹ ਰਜਿਸਟੈਂਸ ਦੇ ਨਾਲ ਮੁੜ ਕੇ ਉਹ ਦਵਾ- ਦਵਾ- ਬਿਮਾਰੀਆਂ ਕਾਬੂ ਹੀ ਨਹੀਂ ਆਈਆਂ। ਤੇ ਕਹਿਣ ਦਾ ਮਤਲਬ ਕਿ ਇੰਨੇ ਕੁ ਲੋਕ ਮਰੇ, ਕਈ ਜ਼ਖਮੀ ਲੋਕ ਡਾਕਟਰਾਂ ਤੱਕ ਨਹੀਂ ਪਹੁੰਚ ਸਕੇ, ਹੂੰ ਹਸਪੀਟਲਾਂ ਨੇ ਆਪਰੇਸ਼ਨ ਪੋਸਟਪੋਨ ਕਰ ਦਿੱਤੇ, ਹੂੰ ਔਰ ਉਹ ਜਿਹੜੇ ਪੋਸਟਪੋਨ ਕੀਤੇ ਆਪਰੇਸ਼ਨ ਸੀ, ਉਹ ਜਦੋਂ ਨੂੰ ਉਹ ਡੇਟਾਂ ਆਈਆਂ ਤਦ ਤੱਕ ਉਹ ਬੰਦੇ ਮਰ ਚੁੱਕੇ ਸੀ।
ਹੂੰ ਹੂੰ
ਹੈਂ ਪ੍ਰੈਗਨੈਂਟ ਔਰਤਾਂ ਤੱਕ ਜਿਹੜੀਆਂ ਸੀ ਡਿਲੀਵਰੀਆਂ ਨਹੀਂ ਕਰਵਾ ਪਾਈਆਂ।
ਨਹੀਂ ਕਰਾ ਪਾਈ।
ਕਿੰਨੇ ਬੱਚੇ ਮਰ ਗਏ ਪੈਦਾ ਹੁੰਦੇ ਹੁੰਦੇ, ਕਿੰਨੀਆਂ ਗਰਭਵਤੀ ਔਰਤਾਂ ਮਰ ਗਈਆਂ। ਇਹ ਅੰਕੜੇ ਜਦੋਂ ਆਉਣਗੇ ਇੱਕ ਦਿਨ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਦੇ ਵਾਸਤੇ, ਇਹ ਕਰੋੜਾਂ ਦੀ ਤਾਦਾਦ ਵਿੱਚ ਹੋਣਗੇ। ਔਰ ਇਹ ਹਿਟਲਰ ਨਾਲੋਂ ਵੱਡਾ ਜਿਹੜਾ ਸੀਗਾ, ਕਹਿੰਦੇ ਨਸਲ ਘਾਤ, ਮ- ਮਤਲਬ ਮਾਨਵ ਘਾਤ ਜਿਹੜਾ ਕੀਤਾ ਗਿਆ ਸਿਸਟਮ ਨੇ ਔਰ ਸਰਕਾਰਾਂ ਨੇ, ਇਹ ਕਦੇ ਵੀ ਮਾਫੀ ਯੋਗ ਇਤਿਹਾਸ ਵਿੱਚ ਨਹੀਂ ਮੰਨਿਆ ਜਾਂਦਾ।